Jagbani ਵੈਬ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਜਗਜੀਤ ਸਿੰਘ ਜਟਾਣਾ। ਸੋ ਅੱਜ ਪਹੁੰਚੇ ਹਾਂ ਛਿਆਹਠ ਕੇ ਵੀ ਸਬ ਸਟੇਸ਼ਨ ਖਮਾਣੋ ਪਾਵਰਕਾਮ ਦਫ਼ਤਰ ਵਿਖੇ, ਜਿੱਥੇ ਪਿੰਡ ਜਟਾਣਾ ਉੱਚਾ ਤੇ ਜਟਾਣਾ ਨੀਵਾਂ ਦੇ ਵਸਨੀਕਾਂ ਨੇ ਪਾਵਰਕਾਮ ਤੋਂ ਦੁਖੀ ਹੋ ਕੇ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਕਈ ਦਿਨਾਂ ਤੋਂ ਕਹਿ ਲਈਏ ਵੀ ਲਗਾਤਾਰ ਕੱਟ ਲੱਗ ਰਹੇ ਨੇ। ਕਦੇ ਰਾਤ ਨੂੰ ਬਾਰਾਂ ਵਜੇ ਲਾਈਟ ਚਲੇ ਜਾਂਦੀ ਹੈ, ਕਦੇ ਇੱਕ ਵਜੇ ਚਲੇ ਜਾਂਦੀ ਹੈ, ਕਦੇ ਸਾਰਾ ਦਿਨ ਲਾਈਟ ਨਹੀਂ ਆਉਂਦੀ। ਸੋ ਅੱਜ ਦੁਖੀ ਹੋ ਕੇ ਲੋਕ ਸਬ ਡਿਵੀਜ਼ਨ ਪਾਵਰਕਾਮ ਦਫ਼ਤਰ ਖਮਾਣੋ ਵਿਖੇ ਪਹੁੰਚੇ ਨੇ। ਵੱਖ-ਵੱਖ ਕਿਸਾਨ ਆਗੂ ਨੇ, ਪਿੰਡਾਂ ਦੇ ਆਮ ਲੋਕ ਨੇ, ਜਿਹੜੇ ਬਿਜਲੀ ਵਿਭਾਗ ਦੀ ਕਾਰਗੁਜ਼ਾਰੀ ਤੋਂ ਦੁਖੀ ਹੋ ਕੇ ਅੱਜ ਦਫ਼ਤਰ ਦੇ ਅੱਗੇ ਧਰਨਾ ਲਾ ਕੇ ਬੈਠੇ ਨੇ। ਆਪਾਂ ਅੰਦਰ ਜਾ ਕੇ ਗੱਲਬਾਤ ਵੀ ਕਰਾਂਗੇ। ਪੰਜਾਬ ਪਾਵਰ ਕਾਰਪੋਰੇਸ਼ਨ ਦਾ ਇਹ ਦਫ਼ਤਰ ਆ ਉਪਮੰਡਲ ਖਮਾਣੋ, ਔਰ ਲੋਕ ਬੜੇ ਪਰੇਸ਼ਾਨ ਨੇ, ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੋਂ ਕਈ ਦਿਨਾਂ ਦੇ ਜੂਝ ਰਹੇ ਨੇ। ਆਪਾਂ ਗੱਲ ਕਰ ਬਾਤ ਕਰਦੇ ਹਾਂ। ਕਿਰਪਾਲ ਸਿੰਘ ਜੀ ਵਿਦੇਸ਼ਾਂ ਆ ਜਿਓ ਜੀ, ਪੁੱਛਦੇ ਹਾਂ ਵੀ ਕੀ ਅਸਲ ਕਾਰਨ ਆ, ਇਹਨਾਂ ਨੂੰ ਐਸਡੀਓ ਸਾਹਿਬ ਨੇ ਕੀ ਭਰੋਸਾ ਦਿੱਤਾ ਔਰ ਕਦੋਂ ਲਾਈਟ ਆਊਗੀ ਜਾਂ ਕੱਟ ਨੇ ਜਿਹੜੇ ਉਹ ਕਿਉਂ ਲੱਗਦੇ ਨੇ। ਆਪਾਂ ਐਸਡੀਓ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਬਿਜਲੀ ਕੱਟਾਂ ਤੋਂ ਦੁਖੀ ਹੋ ਕੇ ਪਿੰਡ ਜਟਾਣਾ ਉੱਚਾ ਨੀਵਾਂ ਤੇ ਕਕਰਾਲਾ ਦੇ ਲੋਕਾਂ ਤੇ ਕਿਸਾਨ ਆਗੂਆਂ ਨੇ ਲਾਇਆ ਬਿਜਲੀ ਬੋਰਡ ਦੇ ਦਫ਼ਤਰ ਅੱਗੇ ਧਰਨਾ। ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਤੇ ਪਿੰਡ ਜਟਾਣਾ ਉੱਚਾ ਨੀਵਾਂ ਤੇ ਪਿੰਡ ਕਕਰਾਲੇ ਦੇ ਲੋਕਾਂ ਨੇ ਪਾਵਰਕਾਮ ਦਫ਼ਤਰ ਖਮਾਣੋ ਅੱਗੇ ਬਿਜਲੀ ਕੱਟਾਂ ਤੋਂ ਦੁਖੀ ਹੋ ਕੇ ਧਰਨਾ ਲਾਇਆ। ਇਸ ਸੰਬੰਧੀ ਗੱਲਬਾਤ ਕਰਦੇ ਹਾਂ ਕਿਸਾਨ ਆਗੂ ਉੱਤਮ ਸਿੰਘ ਬਰਵਾਲੀ, ਕਰਨੈਲ ਸਿੰਘ ਜਟਾਣਾ, ਕਿਰਪਾਲ ਸਿੰਘ ਵਿਦੇਸ਼ਾਂ, ਇਕਬਾਲ ਸਿੰਘ ਟੀਟੂ ਜਟਾਣਾ ਉੱਚਾ ਤੇ ਮੋਹਨ ਸਿੰਘ ਭੁੱਟਾ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਜਟਾਣਾ ਉੱਚਾ ਨੀਵਾਂ ਤੇ ਕਕਰਾਲਾ ਕਲਾਂ ਤੇ ਖੁਰਦ 'ਚ ਦਿਨ ਰਾਤ ਬਿਜਲੀ ਦੇ ਕੱਟ ਲੱਗ ਰਹੇ ਹਨ, ਜਿਸ ਕਰਕੇ ਅੰਤਾਂ ਦੀ ਗਰਮੀ ਦੇ ਚੱਲਦਿਆਂ ਲੋਕਾਂ ਦਾ ਜੀਣਾ ਮੁਹਾਲ ਹੋਇਆ ਪਿਆ, ਜਿਸ ਕਰਕੇ ਬਿਜਲੀ ਕੱਟਾਂ ਤੋਂ ਦੁਖੀ ਹੋ ਕੇ ਕਿਸਾਨ ਆਗੂਆਂ ਤੇ ਆਮ ਲੋਕਾਂ ਨੇ ਪਾਵਰਕਾਮ ਦਫ਼ਤਰ ਖਮਾਣੋ ਅੱਗੇ ਧਰਨਾ ਲਗਾ ਦਿੱਤਾ।
ਇਹ ਸਾਡੀ ਨਾ ਇਲਾਕੇ ਦੀ ਸਮੱਸਿਆ ਸੀਗੀ। ਕਈ ਪਿੰਡਾਂ ਸਾਡੇ ਜਟਾਣਾ, ਨੀਵਾਂ, ਉੱਚਾ, ਲਖਣਪੁਰ, ਕਕਰਾਲੇ ਆ ਦੋਨੇ, ਇੱਥੇ ਜਿਹੜੀ ਚੌਵੀ ਘੰਟੇ ਸਪਲਾਈ ਆ ਨਾ, ਉਹ 'ਚ ਬਹੁਤ ਵੱਡੀ ਸਮੱਸਿਆ ਸੀ। ਹਰ ਰੋਜ਼ ਰਾਤ ਨੂੰ ਕੱਟ ਲੱਗਦਾ ਸੀ, ਹਰ ਰੋਜ਼। ਇੱਕ ਹਫ਼ਤੇ ਤੋਂ ਤਕਰੀਬਨ ਅਸੀਂ ਹਰ ਰੋਜ਼ ਬਿਜਲੀ ਬੋਰਡ 'ਚ ਇੱਥੇ ਪਹੁੰਚਦੇ ਰਹੇ ਹਾਂ। ਇਹਨਾਂ ਨੂੰ ਵਾਰ-ਵਾਰ ਇਹ ਗੱਲ ਕਹਿੰਦੇ ਰਹੇ ਹਾਂ ਵੀ ਸਾਡੀ ਸਪਲਾਈ ਨੂੰ ਸਹੀ ਕਰੋ, ਪਰ ਜਦੋਂ ਇਹਨਾਂ ਨੇ ਸਾਡੀ ਅਣਦੇਖੀ ਕਰਦੇ ਰਹੇ, ਕੋਈ ਗੱਲ ਸਾਡੀ ਸੁਣੀ ਨਾ ਸਵਾਰ ਕੇ, ਤਾਂ ਸਾਨੂੰ ਅੱਜ ਅਚਾਨਕ ਫਿਰ ਇਕੱਠੇ ਹੋ ਕੇ ਧਰਨਾ ਦੇਣਾ ਪਿਆ। ਜਦੋਂ ਅਸੀਂ ਇਸ ਗ੍ਰਿਡ 'ਚ ਧਰਨਾ ਦਿੱਤਾ ਤਾਂ ਸਾਡੀ ਇਹ ਸਮੱਸਿਆ ਨੂੰ ਸੁਣਨ ਵਾਸਤੇ ਐਸ ਡੀ ਓ ਸਾਹਿਬ ਅਤੇ ਸਾਡੇ ਇਲਾਕੇ ਦੇ ਥਾਣਾ ਇੰਸਪੈਕਟਰ ਹੈ ਸੰਦੀਪ ਸਿੰਘ, ਉਹ ਵੀ ਪਹੁੰਚੇ ਹੈ। ਉਹਨਾਂ ਨੇ ਅੱਜ ਸਾਰੇ ਸਾਰੀ ਸੰਗਤ ਨੂੰ ਇਹ ਭਰੋਸਾ ਦਿੱਤਾ ਵੀ ਅੱਗੇ ਤੋਂ ਤੁਹਾਡੀ ਇਹ ਸਪਲਾਈ ਬੰਦ ਨਹੀਂ ਹੋਊਗੀ, ਜੇ ਵੀ ਦੋ ਦਿਨ ਸਾਨੂੰ ਦੇ ਦਿਓ, ਦੋ ਦਿਨਾਂ 'ਚ ਅਸੀਂ ਬਿਲਕੁਲ ਇਹਨੂੰ ਚੱਲਦੀ ਕਰਾਂਗੇ, ਕੋਈ ਸਮੱਸਿਆ ਨਹੀਂ ਆਉਣ ਦੇਵਾਂਗੇ।
ਤੇ ਹੁਣ ਤੁਸੀਂ ਸਵੀਕਾਰ ਕਰ ਲਿਆ ਫਿਰ ਉਹਨਾਂ ਦਾ ਭਰੋਸਾ ਜਿਹੜਾ?
ਸਾਰੀ ਸੰਗਤ ਤੋਂ ਅਸੀਂ ਇਹ ਬਾਰੇ ਪੁੱਛਿਆ ਵੀ ਕੀ ਤੁਹਾਨੂੰ ਮਨਜ਼ੂਰ ਹੈ। ਸੰਗਤ ਇਸ ਦੇ ਨਾਲ ਸਹਿਮਤ ਹੋਈ ਆ ਕਿ ਅਸੀਂ ਦੋ ਦਿਨ ਇਹਨਾਂ ਨੂੰ ਜ਼ਰੂਰ ਦਿੰਦੇ ਹਾਂ, ਵੀ ਦੋ ਦਿਨਾਂ ਤੋਂ ਬਾਅਦ ਫਿਰ ਅਸੀਂ ਆ ਕੇ ਨਹੀਂ ਵੱਡੇ ਲੈਵਲ 'ਤੇ ਧਰਨਾ ਦੇਵਾਂਗੇ ਜੇ ਸਾਡੀ ਇਹ ਸਮੱਸਿਆ ਦਾ ਪੱਕਾ ਹੱਲ ਨਾ ਹੋਏ।
ਰਾਤ ਦਾ ਮੀਂਹ ਹਨੇਰੀ ਹੋਣ ਕਰਕੇ ਉਹਨਾਂ ਦਾ ਫੀਡਰ 'ਚ ਸਪਲਾਈ ਉਹਨਾਂ ਨੂੰ ਨਹੀਂ ਮਿਲੀ ਨਿਰਵਿਘਨ, ਉਹਦੇ ਕਰਕੇ ਉਹ ਆਏ ਸੀਗੇ।
ਜੀ।
ਉਹਨਾਂ ਨੂੰ ਆਪਾਂ ਵਿਸ਼ਵਾਸ ਦਿਵਾਇਆ ਵੀ ਹੁਣ ਤੁਹਾਨੂੰ ਸਪਲਾਈ ਨਿਰਵਿਘਨ ਮਿਲੂਗੀ, ਵੀ ਤੁਹਾਡੀ ਜਿਹੜੀ ਸਮੱਸਿਆ ਇਹਨੂੰ ਸੋਲਵ ਕੀਤਾ ਜਾਊਗਾ।
ਜੀ। ਜੀ।
ਜਿਹੜੀ ਕੋਈ ਉਹਨਾਂ ਨੇ ਸੌ ਸਮੱਸਿਆ ਕਰੀ ਵੀ ਜੇਈ ਫੋਨ ਨਹੀਂ ਚੱਕਦੇ, ਉਹਨਾਂ ਨੂੰ ਕਿਹਾ ਵੀ ਜੇ ਉਹਨਾਂ ਵੱਲੋਂ ਨਹੀਂ ਅਟੈਂਡ ਕੀਤਾ ਜਾਂਦਾ ਜ਼ਿਆਦਾ ਹੋਣ ਕਰਕੇ ਬਿਜੀ, ਤਾਂ ਤੁਸੀਂ ਮੇਰਾ ਫੋਨ ਨੰਬਰ ਲੈ ਕੇ ਮੈਨੂੰ ਕਰ ਲਿਆ ਕਰੋ ਰਿੰਗ।
ਜੀ। ਐਸਡੀਓ ਸਾਹਿਬ, ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਇੱਕ ਮਿੰਟ ਦਾ ਵੀ ਕਿਤੇ ਕੱਟ ਨਹੀਂ ਲੱਗੂਗਾ, ਨਿਰਵਿਘਨ ਬਿਜਲੀ ਦਿੱਤੀ ਜਾਊ, ਪਰੰਤੂ ਪਿੰਡ ਜਟਾਣੇ ਤੇ ਉੱਚੇ ਦੇ ਲੋਕ ਪਿਛਲੇ ਪੰਦਰਾਂ ਦਿਨਾਂ ਤੋਂ ਖਮਿਆਜਾ ਭੁਗਤ ਰਹੇ ਨੇ ਇਸ ਗੱਲ ਦਾ।
ਉਹ ਐਕਚੁਅਲੀ ਇਹ ਵੀ ਮੇਰੇ ਤੋਂ ਪਹਿਲਾਂ ਜਿਹੜੀ ਦਿੱਕਤ ਹੋਈ ਉਹਦੇ ਬਾਰੇ ਮੈਨੂੰ ਨਹੀਂ ਜਾਣਕਾਰੀ, ਪਰ ਹੁਣ ਅਸੀਂ ਉਹਨਾਂ ਨੂੰ ਕਿਹਾ ਜਿਹੜੀ ਉਹਨਾਂ ਦੀ ਹੈਗੀ ਆ ਮੇਨਟੇਨੈਂਸ ਕਰਾ ਕੇ ਇਸ ਫੀਡਰ ਦੀ, ਇਹਨੂੰ ਵਧੀਆ ਤਰੀਕੇ ਨਾਲ ਨਿਰਵਿਘਨ ਸਪਲਾਈ ਦਿੱਤੀ ਜਾਊਗੀ।
ਜੀ।